ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਬਾਕੀ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਤੇ ਕਮੈਂਟ ਵੀ ਕਰਿਓ। ਵੀਡੀਓ ਵੀ ਪੂਰੀ ਦੇਖਿਆ ਕਰੋ ਤਾਂ ਜੋ ਮੇਰੀ ਵੀਡੀਓ 'ਚੋਂ ਫਿਰ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਸਕੇ, ਜਿਹੜੇ ਮੇਰੇ ਨਵੇਂ ਭੈਣ ਭਰਾ ਆ। ਤੇ ਜਿੰਨੀ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਆ ਤੇ ਉਹ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ। ਦੇਖੋ ਜੀ, ਆਹ ਜੈਂਪਰ ਆ ਸੀਤਾ ਸਵਾਇਆ ਹਨਾ। ਇਹ ਜਿਹੜੇ ਸੀਤੇ ਸਵਾਏ ਸੂਟ ਆ, ਇਹ ਫਿਰ ਇਹਨਾਂ ਦੀ ਫਿਟਿੰਗ ਨਹੀਂ ਆਉਂਦੀ ਹੈਗੀ। ਹੁਣ ਆਪਾਂ ਇਹਦੀ ਫਿਟਿੰਗ ਬਣਾਉਣੀ ਆ, ਕਿਸ ਤਰ੍ਹਾਂ ਬਣਾ ਸਕਦੇ ਆ? ਕਿ ਬਾਹਾਂ ਨਹੀਂ ਆਪਾਂ ਲਾਈਆਂ ਹੈਗੀਆਂ, ਨਾ ਆਪਾਂ ਗਲਾ ਉਧੇੜਿਆ ਇਹਦਾ, ਤੇ ਦੋਨੇ ਚੀਜ਼ਾਂ ਨਹੀਂ ਆਪਾਂ ਕੀਤੀਆਂ ਹੈਗੀਆਂ। ਆਹ ਤੇ ਗਲਾ ਵੀ ਅੱਧੇ ਰੱਖਿਆ ਆ, ਕਿ ਗਲਾ ਜੇ ਹੁਣ ਆਪਾਂ ਇਹਦਾ ਉਧੇੜਦੇ ਆ, ਮੰਨ ਲਓ ਪਿੱਛੇ ਗਲਾ ਆਪਾਂ ਛੋਟਾ ਕਰ ਲੈਂਦੇ ਆ, ਪਿੱਛੇ ਗਲਾ ਫਿਰ ਉਹਨੇ ਤੀਰਾ ਬਹੁਤ ਵੱਡਾ ਰੱਖਿਆ ਆ, ਫੇਰ ਆਪਾਂ ਨੂੰ ਕੱਟ ਕਟਾਈ ਬਹੁਤ ਕਰਨਾ ਪੈਣਾ, ਫਿਰ ਨਾ ਸੂਟ ਆਵੇ ਹਨਾ, ਫਿਰ ਉਹ ਵੱਖਰੀ ਗੱਲ ਆ। ਤੇ ਇਸ ਕਰਕੇ ਮੈਂ ਤੀਰਾ ਨਹੀਂ ਉਧੇੜਿਆ ਹੈਗਾ। ਤੇ ਮੈਂ ਬਾਕੀ ਜੈਂਪਰ ਸਾਰਾ ਇੱਥੋਂ ਆਹ ਉਧੇੜ ਲਿਆ ਆ, ਬਾਂਹ ਵੀ ਨਹੀਂ ਆਪਾਂ ਲਾਹੀ ਹੈਗੀ, ਆਹ ਪਾਸੇ ਦੀ ਸੀਨ ਆਪਾਂ ਕੱਢ ਲਈ ਆ। ਹੁਣ ਆਪਾਂ ਇਹਨੂੰ ਪਲੋਈਆਂ ਪਾਉਣੀਆਂ। ਪਲੋਈਆਂ ਹੁਣ ਆਪਾਂ ਇਹਨੂੰ ਕਿੱਦਾਂ ਪਾਈਏ ਤਾਂ ਜੋ ਆਪਣੇ ਜੈਂਪਰ ਦੀ ਫਿਟਿੰਗ ਆ ਸਕੇ। ਹੁਣ ਇਹਦੀ ਫਿਟਿੰਗ ਹੈ ਨਹੀਂ ਗੀ ਮਾੜੀ ਵੀ, ਤਾਂ ਫਿਟਿੰਗ ਨਾ ਹੋਣ ਦੇ ਨਾਲ ਇਹ ਪਾਇਆ ਖੁੱਲਾ ਜਿਹਾ ਲੱਗਦਾ, ਬਹੁਤ ਭੈੜਾ ਜਿਹਾ ਹੈਗਾ। ਇਹ ਸੀਤਾ ਸਵਾਇਆ ਸੂਟ ਆ। ਤੇ ਹੁਣ ਇਹਨੂੰ ਆਪਾਂ ਇਹਦੀ ਫਿਟਿੰਗ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ। ਹੁਣ ਆਪਾਂ ਇਹਦੀ ਫਿਟਿੰਗ ਜੈਂਪਰ ਦੀ ਰੱਖਣੀ ਆ 21 ਛਾਤੀ, 19 ਕਮਰ ਤੇ 21, ਮੇਰਾ ਖਿਆਲ 21 ਹਿੱਪ ਆ। ਹਿੱਪ ਦਾ ਚਲੋ ਆ ਹੈਗੀ, ਹਿੱਪ ਦਾ ਆਪਣਾ ਕੋਈ ਤਅੱਲਕ ਨਹੀਂ ਹੈਗਾ। 19 ਆਪਾਂ ਇੱਥੋਂ ਕਮਰ ਰੱਖਣੀ ਤੇ 21 ਇੱਥੋਂ ਰੱਖਣਾ ਆ ਛਾਤੀ ਤੇ। ਹੁਣ ਆਪਾਂ ਇਹਦਾ ਪਹਿਲਾਂ ਮਿਣ ਲੈਣਾ ਕਿੰਨਾ ਆ, ਫਿਰ ਉਸ ਹਿਸਾਬ ਲਾਉਣੇ ਪਈ ਕਿੰਨਾ ਹੁਣ ਇਹ ਹੈਗਾ ਆ। ਆਪਾਂ ਨੂੰ 21 ਚਾਹੀਦਾ, ਹੁਣ ਇਹ ਇਸ ਵੇਲੇ 24 ਆ। ਜੇ ਤਾਂ ਆਪਾਂ ਇਹਨੂੰ ਏਦਾਂ ਸਿੱਧੀ ਸੀਣ ਲਾਉਣੇ, ਫੇਰ ਤਾਂ ਇਹ ਆਪਣੀ ਫਿਟਿੰਗ ਨਹੀਂ ਬਣਨੀ ਹੈਗੀ। ਹੁਣ ਆਪਾਂ ਇਹਨੂੰ ਪਲੋਈਆਂ ਪਾਉਣੀਆਂ, ਇੱਕ ਇੱਕ ਪਲੋਈ ਆਪਾਂ ਪਾ ਦੇਣੀ ਆ। ਪਲੋਈਆਂ ਪਾ ਕੇ ਫਿਰ ਆਪਾਂ ਇਹਦੀ ਫਿਟਿੰਗ ਦੀ ਸੀਣ ਦੀ ਫੇਰ ਤੁਹਾਨੂੰ ਲਾਉਣੇ ਸਾਰਾ ਦੱਸਦੇ ਆ। ਹੁਣ ਆਪਾਂ ਇਹਨੂੰ ਪਲੋਈਆਂ ਦੇ ਨਿਸ਼ਾਨ ਲਾਈਏ। ਆਹ ਇਹਦਾ ਗਲਾ ਬਣਿਆ ਆ ਤੇ ਆਹ ਦੇਖੋ ਗਲਾ ਵੀ ਇਹਦਾ ਬਣਿਆ ਆ ਹਨਾ, ਆਹ ਦੇਖੋ ਫੱਟੀ ਗਲੇ ਦੀ। ਤੇ ਇਹ ਫਿਰ ਹੁਣ ਇਹਨੂੰ ਆਪਾਂ ਏਦਾਂ, ਹੁਣ ਆਪਾਂ ਇਹਨੂੰ ਅੱਧ ਚੋਂ ਏਦਾਂ ਆਹ ਗਲਾ ਹੈਗਾ, ਗਲੇ ਦੇ ਨਾਲ ਆਪਾਂ ਹਨਾ ਦੋਨੀ ਪਾਸੇ ਨਿਸ਼ਾਨ ਲਾ ਲੈਣੇ ਆ, ਜਿਹੜੀਆਂ ਆਪਣੀਆਂ ਪਲੋਈਆਂ ਪੈ ਸਕਣ। ਆ ਜਿਹੜੀਆਂ ਆਪਣੀਆਂ ਪਲੋਈਆਂ ਆ ਕੇ ਜੈਂਪਰ ਦੀ ਫਿਟਿੰਗ ਦੀ ਸੀਣ ਲੱਗ ਜਾਵੇ, ਸਹੀ ਆ ਜਾਵੇ ਜੈਂਪਰ। ਹੁਣ ਆਪਾਂ ਇਹਨੂੰ ਏਦਾਂ ਪਹਿਲਾਂ ਸੈੱਟ ਕਰ ਲਿਆ ਆ। ਸੈੱਟ ਕਰਕੇ ਤੇ ਫਿਰ ਹੁਣ ਆਪਾਂ ਇਹਦੇ ਨਿਸ਼ਾਨੀਆਂ ਲਾਣੀਆਂ, ਕਿਉਂ ਆਪਾਂ 12.5 ਤੋਂ ਪਲੋਈ ਪਾਣੀ ਆ। ਇਹਦੀ ਸੀਣ ਲੱਗੀ ਉਹ ਆ। ਤੇ ਆਪਾਂ ਹੁਣ ਸ਼ਾਇਦ ਉੱਦਾਂ ਤਾਂ ਆਪਾਂ 12.5 ਤੋਂ ਪਲੋਈ ਪਾਈ ਦੀ, ਕਿਉਂ ਇਹ ਹੁਣ ਆਪਾਂ ਨੂੰ ਅਗਲੇ ਦੀ ਬ੍ਰੈਸਟ ਦੇ ਹਿਸਾਬ ਚੱਕਣੀ ਪੈਂਦੀ ਆ ਪਲੋਈਆਂ। ਤਾਂ ਜੇ ਥੋੜ੍ਹੀ ਜਿਹੀ ਜ਼ਿਆਦਾ ਹੈਵੀ ਬ੍ਰੈਸਟ ਆ ਤਾਂ ਫੇਰ ਤੀਰਾ ਵੀ ਕਰਨੀ ਪੈਂਦੀ ਆ। ਤੇ ਹੁਣ ਇਹਦੇ ਹੈਗੀ ਆ 10.5 ਤੇ ਆ ਪਲੋਈ ਪਾਈ ਉਹ। ਹੁਣ ਆਪਾਂ ਵੀ 10.5 ਤੇ ਪਾਉਣੀ, ਕਿਉਂ ਆਪਾਂ ਹੁਣ ਉੱਪਰੋਂ ਸਾਰਾ ਕੀਤਾ ਆ ਸਮਾਈ ਦਾ ਕੰਮ। ਆਪਾਂ 10.5 ਤੇ ਇੱਥੇ ਪਾਉਣੀ ਆ। 10 ਤੇ ਰੱਖ ਲੈਨੇ ਆ, 10.25 ਕਰ ਦਿੱਤੀ ਆ। 10.25 ਆਪਾਂ ਇੱਧਰੋਂ ਲੈਣਾ ਆ, ਕਿਉਂ ਆਪਾਂ ਸੀਤਾ ਸਭ ਕੁਛ ਸੀਤਾ ਹੈ ਇਹਦਾ ਹੁਣ। ਤਾਂ 10.5 ਹੁਣ ਆਪਾਂ ਆਹ ਨਿਸ਼ਾਨੀ ਲਾ ਲਈ ਹੈ ਨਾ, ਆਹ ਨਿਸ਼ਾਨੀ ਦੋਨੇ ਆਪਾਂ ਲਾ ਲਈਆਂ ਹਨਾ, ਇੱਕੋ ਜਿਹੀਆਂ ਆ ਗਈਆਂ। ਕਿਉਂ ਹੁਣ ਆਪਾਂ ਇਹਨਾਂ ਨੂੰ ਪਲੋਈਆਂ ਪਾਉਣੀਆਂ ਪੈਣੀਆਂ, ਪਲੋਈਆਂ ਪਾ ਕੇ ਆਪਾਂ ਇਹਦੀ ਫਿਟਿੰਗ ਲਿਆਉਣੀ, ਉੱਦਾਂ ਇਹਦੀ ਫਿਟਿੰਗ ਨਹੀਂ ਆਉਣੀ ਹੈਗੀ। ਤੇ ਇੱਥੋਂ ਹੁਣ ਆਪਾਂ ਆਹ ਗਲੇ ਦਾ ਅੱਧ ਕਰ ਦੇਣਾ 3.5 ਤੇ ਪਲੋਈ ਇਹ, ਕਿਉਂ ਗਲਾ ਦੂਜੀ ਫੱਟੀ ਵਾਲਾ ਜੇ ਆਪਾਂ ਏਦਾਂ ਸੀਨ ਰੱਖ ਕੇ ਕਰੀਏ ਤਾਂ ਫਿਰ 3.5। ਹੁਣ ਆਪਾਂ 3 ਲੈਣਾ, 3 ਤੇ ਪਲੋਈ ਚੱਕਣੀ ਆਪਾਂ। 3 ਤੋਂ ਵੀ ਭਾਵੇਂ 2.75 ਕਰ ਦਈਏ, 2.75 ਇੱਧਰੋਂ, 2.75 ਇੱਧਰੋਂ, ਆਹ ਤਾਂ ਸਹੀ 2.75 ਤੇ। ਤੇ ਆਪਾਂ 7 ਇੰਚ ਦੀ ਪਲੋਈ ਪਾ ਦੇਣੀ ਆ। ਇੱਥੋਂ ਆਪਾਂ ਇਹਦੇ 7 ਇੰਚ, 2.75, 7 ਤੋਂ ਹੀ 7 ਤੇ ਆ ਗਈਆਂ, ਕਿਉਂ ਆਹ ਅੱਧਾ ਇੰਚ ਆ ਚਲੇ ਗਿਆ, 7 ਤੇ ਆ ਗਈਆਂ ਪਲੋਈਆਂ। ਆਹ ਪੂਰੀ 2.75 ਤੇ ਆ ਆ ਤੇ ਪੂਰੀ 2.75 ਤੇ ਆ ਆ। ਇੱਥੋਂ ਆਪਾਂ ਪਲੋਈ 7 ਇੰਚ ਲੈਣੀ ਆ ਹੁਣ ਥੱਲੇ ਨੂੰ, ਕਿਉਂ ਆਪਣੀ ਫਿਟਿੰਗ ਨਹੀਂ ਬਣੀ ਹੋਈ ਹੈਗੀ। ਤਾਂ ਪਿਛਲੇ ਦੀ ਆਪਾਂ 7 ਲੈਣੀ, ਮੋਹਰਲੀ ਆਪਾਂ ਲੈਣੀ 6.5। ਇਹ ਵੀ ਖਿਆਲ ਰੱਖਿਓ, ਮੋਹਰਲੀ ਪਲੋਈ ਆਪਾਂ ਨੂੰ ਘੱਟ ਲੈਣੀ ਪੈਣੀ ਹੈ ਤੇ ਪਿਛਲੀ 6.5 7 ਲੈਣੀ ਆਪਾਂ। ਮੋਹਰਲੀ ਆਪਾਂ 6.5 ਕਰ ਦਿੱਤੀ ਹੈ ਤੇ ਪਿਛਲੀ ਆਪਾਂ ਕਰ ਦੇਣੀ 7 ਇੰਚ ਦੀ ਪਲੋਈ। ਹੁਣ ਆਪਾਂ ਕਿਉਂ ਇਹ ਇੱਦਾਂ, ਇਹ ਕਿਉਂ ਉੱਦਾਂ ਹੋਰ ਇਹ ਸੂਟ ਠੀਕ ਨਹੀਂ ਆਣੇ ਹੈਗੇ, ਇਹ ਇੱਦਾਂ ਆਪਾਂ ਨੂੰ ਲਿਆਉਣਾ ਪੈਣਾ ਹਨਾ। ਜੇ ਤੁਹਾਡੇ ਕੋਲ ਵੀ ਬਾਈ ਚਾਂਸ ਇੱਦਾਂ ਹੈਗਾ ਕੋਈ ਸੂਟ ਤਾਂ ਤੁਸੀਂ ਉਹਨੂੰ ਇਸ ਤਰ੍ਹਾਂ ਕਰ ਸਕਦੇ ਹੋ, ਆਪ ਇਸ ਤਰ੍ਹਾਂ ਕਰ ਸਕਦੇ ਹੋ। ਹੁਣ ਆਪਾਂ ਇਹਦੇ ਨਿਸ਼ਾਨ ਲਾਉਣੇ ਆ, ਕਿਉਂ ਅੱਧਾ ਇੰਚ ਆਪਾਂ ਪਿਛਲਾ ਫੇਰ ਵਧਾਉਣਾ ਆ, ਫੇਰ ਆਪਣੀ ਫਿਟਿੰਗ ਦੀ ਸੀਨ ਫੇਰ ਆਉਣੀ ਆ, ਫੇਰ ਆਪਾਂ ਫਿਟਿੰਗ ਦੀ ਸੀਨ ਲਾਉਣੀ ਆ। ਆਪਾਂ ਇੱਦਾਂ ਪਲੋਈਆਂ ਦੇ ਨਿਸ਼ਾਨ ਆਪਾਂ ਲਾ ਸਕਦੇ ਹਾਂ। ਐਵੇਂ ਆਪਾਂ ਇੱਦਾਂ ਪਲੋਈਆਂ ਦੇ ਨਿਸ਼ਾਨ ਆਪਾਂ ਲਾ ਸਕਦੇ ਹਾਂ। ਮੈਂ ਤੁਹਾਡੇ ਨਾਲ ਤਾਂ ਵੀਡੀਓ ਇਹ ਸ਼ੇਅਰ ਕੀਤੀ ਆ।
ਹੁਣ ਆਪਾਂ ਇੱਧਰਲੇ ਪਾਸੇ ਗੂੜੇ ਕਰ ਲਈਏ, ਹਨਾ, ਕਿਉਂ ਇਹ ਆਪਾਂ ਨੂੰ ਪਲੋਈਆਂ ਦੁਬਾਰਾ ਸਾਰੀਆਂ ਪਾਉਣੀਆਂ ਪੈਣੀਆਂ ਆ। ਤਾਂ ਇਹ ਪਲੋਈ ਵੀ ਆਪਾਂ ਪਾ ਲਈ ਆ ਤੇ ਹੁਣ ਆਪਾਂ ਨੂੰ ਆ ਵੀ ਪਲੋਈ ਪਾਉਣੀ ਪੈਣੀ ਆ, ਕਿਉਂ ਫਿਟਿੰਗ ਦੀ ਫਿਟਿੰਗ ਆਪਣੀ ਤਾਂ ਆਉਣੀ ਆ। ਉੱਪਰਲੀ ਤਾਂ ਨਹੀਂ ਹੁਣ ਆਪਾਂ ਪਾਉਣੀ ਹੈਗੀ, ਆ ਥੱਲੇ ਦੀ ਆਪਾਂ ਪਲੋਈ ਚੱਕ ਦੇਣੀ ਇੱਧਰੋਂ ਨਾਲ। ਥੱਲੇ ਦੀ ਪਲੋਈ ਆਪਾਂ ਉਹੀ 2 ਇੰਚ ਇੱਧਰ ਨੂੰ ਛੱਡ ਕੇ ਆਵੇ 2 1.5 ਕੁ ਕਰ ਲੈਣੀ। ਚਲੋ ਹੁਣ ਸੂਟ ਇਹ ਸੀਤਾ ਹੈ ਕਰਕੇ ਉੱਦਾਂ ਆਪਾਂ 2 ਇੰਚ ਤੇ ਮੈਂ ਕਰਦੀ ਹੁੰਦੀ ਹਾਂ। ਤੇ ਹੁਣ ਆਪਾਂ ਇਹਨੂੰ ਏਦਾਂ ਤੇ ਆਪਾਂ ਥੱਲੇ ਨੂੰ ਇੱਥੋਂ 7 ਇੰਚ ਤੇ ਲਿਆਉਣੀ ਆ ਹੁਣ ਪਲੋਈ, ਤਾਂ ਜਾ ਕੇ ਫਿਟਿੰਗ ਦੀ ਸੀਨ ਬਣਨੀ। ਜੇ ਆਪਾਂ 6 ਤੇ ਲਿਆਂਦੀ ਫੇਰ ਵੀ ਨਹੀਂ ਸੂਟ ਹੋਣੀ, 7 ਤੇ ਲਿਆਉਣੀ ਆ ਆਪਾਂ। ਜਿੱਥੇ ਆਪਣੀ ਸੀਨ ਆ, ਸੀਨ ਕਿਉਂ ਟੇਢੀ ਹੈ, ਸੀਨ ਤੋਂ ਇੱਥੋਂ ਆਪਾਂ 7 ਰੱਖਣੀ ਆ, ਇੱਥੋਂ ਆਪਾਂ 6 ਰੱਖ ਲੈਣੀ ਆ ਏਦਾਂ। ਆਹ ਤੇ 6 ਤੇ ਪਲੋਈ ਦਾ ਨਿਸ਼ਾਨ ਆਪਾਂ ਲਾ ਕੇ ਆਪਣੀ ਫਿਟਿੰਗ ਆ ਆਉਣੀ ਆ। ਆਹ ਦੇ 6 ਤੇ ਇੱਧਰੋਂ ਲਾ ਦੇਣਾ ਆਪਾਂ, ਕਿਉਂ ਫਿਰ ਸੀਨ ਥੱਲੇ ਚਲੇ ਗਈ ਉਹ ਹੁਣ। ਤੇ ਇਹ ਮੈਂ ਇੰਨੀ ਕੁ ਵੀਡੀਓ ਪਾਈ ਹੈ ਹੁਣ, ਤੇ ਆ ਹੁਣ ਤਾਂ ਪਲੋਈਆਂ ਪਾਉਂਦੇ ਨੂੰ ਆਪਾਂ ਨੂੰ ਟਾਈਮ ਲੱਗ ਜਾਣਾ ਤੇ ਆਪਾਂ ਫਿਰ ਫਿਟਿੰਗ ਦੀ ਸੀਨ ਦੂਜੇ ਵੀਡੀਓ 'ਚ ਪਾਉਣੇ ਆ।